ਹੱਕ ਸੱਚ ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਕਈ ਦਰਸ਼ਕਾਂ ਦੇ ਜਿਹੜੇ ਫੋਨ ਆ ਰਹੇ ਆ ਵੀ ਜਿਹੜਾ ਸਿੱਧਵਾਂ ਬੇਟ ਥਾਣੇ ਦਾ ਜਿਹੜਾ ਮੁਨਸ਼ੀ ਗ੍ਰਿਫਤਾਰ ਕੀਤਾ ਸੀ 1.25 ਕਰੋੜ ਦੀ ਚੋਰੀ ਦੇ ਵਿੱਚ, ਉਹਦਾ ਕੀ ਬਣਿਆ? ਇਹ ਠੀਕ ਆ, ਉਹਨਾਂ ਲੋਕਾਂ ਦਾ ਸਾਨੂੰ ਫੋਨ ਲਾ ਕੇ ਪੁੱਛਣਾ ਫਰਜ਼ ਬਣਦਾ, ਕਿਉਂਕਿ ਅਸੀਂ ਪੱਤਰਕਾਰੀ ਦੇ ਖੇਤਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ ਤੇ ਲੋਕਾਂ ਨੂੰ ਪੱਤਰਕਾਰਾਂ ਤੋਂ ਜਿਹੜੀ ਆਸ ਹੁੰਦੀ ਆ, ਉਹ ਜਾਣਕਾਰੀ ਮੰਗਦੇ ਆ ਤੇ ਸਾਡਾ ਵੀ ਜਿਹੜਾ ਫਰਜ਼ ਬਣ ਜਾਂਦਾ ਲੋਕਾਂ ਤੱਕ ਜਾਣਕਾਰੀ ਪਹੁੰਚਦੀ ਕਰਨਾ। ਤੇ ਦਰਸ਼ਕੋ, ਅਸੀਂ ਜਿਹੜੇ ਸਾਡੇ ਪੁਰਾਣੇ ਦਰਸ਼ਕ ਆ ਜਿਨ੍ਹਾਂ ਨੂੰ ਇਸ ਮਾਮਲੇ ਬਾਰੇ ਪਤਾ, ਤੇ ਕੁਝ ਨਵੇਂ ਦਰਸ਼ਕ ਵੀ ਸਾਡੇ ਨਾਲ ਜੁੜੇ ਹੋਣਗੇ ਜਿਨ੍ਹਾਂ ਨੂੰ ਇਹ ਮਾਮਲੇ ਬਾਰੇ ਨਹੀਂ ਪਤਾ, ਮੈਂ ਤੁਹਾਨੂੰ ਦੁਬਾਰਾ ਇੱਕ ਵਾਰ ਦੱਸ ਦੇਵਾਂ ਕਿ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਅਧੀਨ ਪੈਂਦੇ ਥਾਣਾ ਸਿੱਧਵਾਂ ਬੇਟ ਵਿਖੇ ਜਿੱਥੋਂ ਦਾ ਇੱਕ ਮਾਲ ਖਾਨੇ ਦਾ ਮੁਨਸ਼ੀ ਗੁਰਦਾਸ ਸਿੰਘ ਸੀ, ਜਿਸ ਨੇ ਸੰਨ ਕਰੀਬ 23 ਦੇ ਵਿੱਚ ਕੋਈ ਤਿੰਨ ਲੋਕਾਂ ਨੂੰ ਸੀਆਈਏ ਸਟਾਫ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਕੋਲੋਂ ਦੋ ਪਿਸਤੌਲ, 1.25 ਕਰੋੜ ਰੁਪਏ ਡਰੱਗ ਮਨੀ, 270 ਦੇ ਕਰੀਬ ਡੋਡੇ ਦੀਆਂ ਬੋਰੀਆਂ ਜ਼ਬਤ ਕੀਤੀਆਂ ਸੀ। ਉਹ ਸਮਾਨ ਜਿਹੜਾ ਮਾਲਖਾਨੇ 'ਚ ਪਿਆ ਸੀ ਤੇ ਜਿਹੜਾ ਇੱਥੋਂ ਦਾ ਮੁਨਸ਼ੀ ਗੁਰਦਾਸ ਸਿੰਘ ਆ ਮਾਲਖਾਨੇ ਦਾ, ਉਹ ਪਿਛਲੇ ਕਰੀਬ ਕਹਿੰਦੇ 1 ਸਾਲ ਤੋਂ ਉਹ ਸੀਲਾਂ ਤੋੜ ਕੇ ਥੋੜ੍ਹੇ ਥੋੜ੍ਹੇ ਪੈਸੇ ਕੱਢ ਰਿਹਾ ਸੀ। ਜਦੋਂ ਮਾਨਯੋਗ ਅਦਾਲਤ ਵਿੱਚ ਇਸ ਕੇਸ ਦੇ ਨਾਲ ਸੰਬੰਧਿਤ ਤਰੀਕ ਸੀ ਤੇ ਉਹ ਮਾਲਖਾਨੇ ਦਾ ਮੁਨਸ਼ੀ ਰਿਕਾਰਡ ਪੇਸ਼ ਨਹੀਂ ਕਰ ਸਕਿਆ, ਜਿਸ ਕਰਕੇ ਉਹਦੇ ਸ਼ੱਕ ਪੈ ਗਈ ਤੇ ਜਦੋਂ ਦੇਖਿਆ ਗਿਆ ਉੱਚ ਅਧਿਕਾਰੀਆਂ ਵੱਲੋਂ ਤੇ ਉਹ ਮਾਲਖਾਨੇ 1.25 ਕਰੋੜ ਦੀ ਜਿਹੜੀ ਡਰੱਗ ਮਨੀ ਆ ਜਿਹੜੀ ਆ ਉਹ ਗਾਇਬ ਪਾਈ ਗਈ ਆ, ਜਿਸ ਦੇ ਖਿਲਾਫ ਉਸੇ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਸੀ ਤੇ ਉਸੇ ਟਾਈਮ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਤੇ ਦਰਸ਼ਕੋ, ਤੁਹਾਡੀ ਅਸੀਂ ਜਾਣਕਾਰੀ ਦੇ ਵਿੱਚ ਹੋਰ ਵਾਧਾ ਕਰ ਦਈਏ, ਪੁਲਿਸ ਥਾਣਾ ਸਿੱਧਵਾਂ ਬੇਟ ਵੱਲੋਂ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਇਸ ਨੂੰ ਬਿਲਕੁਲ ਹੀ ਜਨਤਕ ਗੱਲ ਨਹੀਂ ਹੋਣ ਦਿੱਤੀ, ਕਿਉਂਕਿ ਜਿਹੜੇ ਸੰਬੰਧਿਤ ਇਲਾਕੇ ਦੇ ਜਿਹੜੇ ਪੱਤਰਕਾਰ ਆ ਉਹਨਾਂ ਨੂੰ ਕੰਨੋਂ ਕੰਨ ਤੱਕ ਇਹ ਗੱਲ ਦਾ ਨਹੀਂ ਪਤਾ ਲੱਗਿਆ ਤੇ ਖੁਫੀਆ ਵਿਭਾਗ ਤੋਂ ਵੀ ਜਦੋਂ ਜਾਣਕਾਰੀ ਲਈ ਆ ਉਹਨਾਂ ਨੇ ਵੀ ਨਹੀਂ ਇਹ ਗੱਲ ਦਾ ਪਤਾ ਪੁਲਿਸ ਨੇ ਲੱਗਣ ਦਿੱਤਾ। ਜਦੋਂ ਮੀਡੀਆ ਦੇ ਪੱਤਰਕਾਰ ਭਾਈਚਾਰਾ ਪੁਲਿਸ ਥਾਣਾ ਸਿੱਧਵਾਂ ਬੇਟ ਵਿਖੇ ਪਹੁੰਚੇ ਤਾਂ ਇੱਕ ਵਾਰ ਤਾਂ ਜਿਹੜਾ ਪੁਲਿਸ ਥਾਣਾ ਸਿੱਧਵਾਂ ਦੇ ਮੁਲਾਜ਼ਮ ਹੱਕੇ ਬੱਕੇ ਰਹਿ ਗਏ।
ਵੀ ਇਹ ਪੱਤਰਕਾਰ ਆ ਗਏ, ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ। ਚਲੋ, ਮੁੱਖ ਅਫਸਰ ਥਾਣਾ ਸਿੱਧਵਾਂ ਬੇਟ ਦੇ ਇੰਸਪੈਕਟਰ ਹੀਰਾ ਸਿੰਘ ਨੇ ਉਹਦੇ ਬਾਰੇ ਸੰਬੰਧ ਜਾਣਕਾਰੀ ਦਿੱਤੀ। ਮੰਨ ਲਿਆ ਵੀ ਜਿਹੜਾ ਇੱਥੋਂ ਦਾ ਮਾਲਖਾਨੇ ਦਾ ਮੁਨਸ਼ੀ ਸੀ, ਉਸਨੇ 1.25 ਕਰੋੜ ਰੁਪਏ ਜਿਹੜੀ ਆ ਚੋਰੀ ਕੀਤੀ ਆ, ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਮੁਨਸ਼ੀ ਦਾ 4 ਦਿਨ ਦਾ ਰਿਮਾਂਡ ਵੀ ਲੈ ਲਿਆ। ਤੇ ਜਿਹੜੇ ਦਰਸ਼ਕ ਸਾਨੂੰ ਫੋਨ ਲਾ ਕੇ ਪੁੱਛ ਰਹੇ ਆ, ਬਾਈ ਜੀ ਉਸ ਮੁਨਸ਼ੀ ਦਾ ਹੁਣ ਤੱਕ ਦੀ ਕੀ ਅਪਡੇਟ ਆ, ਅਸੀਂ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰ ਦਈਏ, ਕਿਉਂਕਿ ਪੁਲਿਸ ਨੇ ਉਸ ਮੁਨਸ਼ੀ ਦਾ 4 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਸੀ। ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਸੀ ਕਿ ਉਹਦੇ ਜਿਹੜੇ ਘਰੋਂ ਆ ਦੱਬੇ ਹੋਏ 10 ਲੱਖ ਬਰਾਮਦ ਕਰ ਲਏ ਤੇ 3 ਲੱਖ ਰੁਪਇਆ ਅਲਮਾਰੀ ਦੇ ਵਿੱਚ ਸੀ, ਤੇ ਜਿਸ ਕਰਕੇ ਪੁਲਿਸ ਨੇ ਦੁਬਾਰਾ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਤੇ ਪਤਾ ਲੱਗਾ ਸੀ ਭਰੋਸੇਯੋਗ ਸੂਤਰਾਂ ਤੋਂ ਪੁਲਿਸ ਨੇ ਉਸ ਦਾ ਜਿਹੜਾ 10 ਦਿਨ ਦਾ ਰਿਮਾਂਡ ਮੰਗਿਆ ਸੀ ਤੇ ਮਾਣਯੋਗ ਅਦਾਲਤ ਨੇ ਉਸ ਦਾ 4 ਦਿਨ ਦਾ ਰਿਮਾਂਡ ਦਿੱਤਾ ਗਿਆ ਸੀ। ਤੇ ਦਰਸ਼ਕੋ, ਹੁਣ ਹੁਣ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਇੱਕ ਮੰਗੂ ਨਾਂ ਦਾ ਵਿਅਕਤੀ ਆ ਜੋ ਥਾਣੇ ਵਿੱਚ ਚਾਹ ਬਣਾਉਣ ਦਾ ਕਹਿੰਦੇ ਕੰਮ ਕਰਦਾ ਸੀ। ਭਾਈ ਮਨਜੀਤ ਸਿੰਘ ਮੰਡ ਜੀ, ਇਦਾਂ ਹੀ ਸੀ?
ਹਾਂਜੀ ਹਾਂਜੀ, ਉਹਨਾਂ ਦਾ ਹੋਟਲ ਆ ਜੀ ਉੱਥੇ, ਫਿਰ ਉਹ ਚਾਹ ਬਾਹਰੋਂ ਲੈ ਕੇ ਆਉਂਦਾ ਬਣਾ ਕੇ।
ਠੀਕ ਹੈ ਜੀ। ਉਹ ਉੱਥੇ ਕੋਈ ਚਾਹ ਵਰਤਾਉਂਦਾ ਮੰਗੂ ਨਾਂ ਦਾ ਕੋਈ ਮੁੰਡਾ ਸੀ, ਉਸ ਨੂੰ ਵੀ ਉਸ ਪਰਚੇ ਦੇ ਵਿੱਚ ਨਾਮਜ਼ਦ ਜਿਹੜਾ ਕਰ ਲਿਆ ਗਿਆ। ਤੇ ਦਰਸ਼ਕੋ, ਮੈਂ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਦਾ, ਮੈਂ ਉਸ ਦਾ ਜਿਹੜਾ ਪੂਰਾ ਨਾਮ ਵੀ ਤੁਹਾਨੂੰ ਮੈਂ ਦੱਸ ਦਿੰਦਾ ਵਾਂ, ਕਿਉਂਕਿ ਉਹਦਾ ਵੀ ਪਤਾ ਲੱਗਿਆ ਸੀ ਵੀ ਪੁਲਿਸ ਅੱਜ ਉਸ ਨੂੰ ਜਿਹੜਾ ਪੇਸ਼ ਕਰਾਉਣ ਲੱਗੀ ਹੋਈ ਆ। ਤੁਹਾਨੂੰ ਮੈਂ ਦੱਸ ਦੇਵਾਂ, ਇਹ ਮਨੋਜ ਸਿੰਘ ਮੰਗੂ ਆ ਜੀ, ਇਹ ਸਿੱਧਵਾਂ ਬੇਟ ਦਾ ਵਾ ਮਨੋਜ ਸਿੰਘ ਮੰਗੂ। ਉਸ ਨੂੰ ਵੀ ਕਹਿੰਦੇ ਇਸ ਪਰਚੇ ਵਿੱਚ ਦਰਜ ਕਰ ਲਿਆ ਗਿਆ, ਪਰ ਪੁਲਿਸ ਨੇ ਹਜੇ ਤੱਕ ਵੀ ਪੱਤਰਕਾਰ ਤੋਂ ਜਾਣਕਾਰੀ ਜਿਹੜੀ ਆ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਤੇ ਇੱਕ ਅਖਬਾਰ ਤੇ ਜਿਹੜੇ ਸੋਸ਼ਲ ਮੀਡੀਆ ਤੇ ਇੱਕ ਖਬਰ ਵੀ ਚੱਲ ਰਹੀ ਆ ਵੀ ਉਸ ਜਿਹੜੇ ਮੰਗੂ ਨਾਮ ਦੇ ਵਿਅਕਤੀ ਤੋਂ ਜਿਹੜਾ 6 ਲੱਖ ਰੁਪਈਆ ਜਿਹੜਾ ਬਰਾਮਦ ਵੀ ਹੋ ਚੁੱਕਿਆ ਵਾ, ਤੇ ਅੱਜ ਪੁਲਿਸ ਨੇ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਹੁਣ ਆਪਾਂ ਦੇਖਦੇ ਜਿਹੜੀ ਮਾਣਯੋਗ ਅਦਾਲਤ ਉਸ ਦਾ ਕਿੰਨੇ ਦਿਨ ਦਾ ਰਿਮਾਂਡ ਦਿੰਦੀ ਆ ਤੇ ਜਿਹੜੀ ਪੁਲਿਸ ਥਾਣਾ ਸਿੱਧਵਾਂ ਬੇਟ ਦੀ ਉਸ ਦਾ ਕਿੰਨੇ ਦਿਨ ਦਾ ਰਿਮਾਂਡ ਮੰਗਦੀ ਆ। ਤੇ ਤੁਹਾਨੂੰ ਅਸੀਂ ਇਹ ਵੀ ਦੱਸ ਦਈਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਨਾਲ ਜੁੜੇ ਕੁਝ ਵੱਡੇ ਖੁਲਾਸੇ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਆ, ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਪੂਰੀ ਜਤਾਈ ਜਾ ਰਹੀ ਆ। ਤੇ ਹੁਣ ਆਪਾਂ ਦੇਖਦੇ ਹਾਂ ਵੀ ਉਹ ਮੁਨਸ਼ੀ ਹੋਰ ਕੀ ਕੀ ਮੰਨਦਾ ਜਾਂ ਹੋਰ ਉਸ ਤੋਂ ਪੁਲਿਸ ਕਿੰਨੇ ਪੈਸੇ ਬਰਾਮਦ ਕਰਵਾਉਣ ਵਿੱਚ ਕਾਮਯਾਬ ਹੋ ਜਾਂਦੀ ਆ, ਤੇ ਇਹ ਜਿਹੜਾ ਮੰਗੂ ਨਾਂ ਦਾ ਵਿਅਕਤੀ ਆ, ਇਹਦੇ ਕੋਲੋਂ ਹੋਰ ਵੀ ਪੈਸੇ ਬਰਾਮਦ ਹੋਣਗੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਜਦੋਂ ਸਾਨੂੰ ਕੋਈ ਨਵੀਂ ਅਪਡੇਟ ਆਈ, ਅਸੀਂ ਤੁਹਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.